ਇਦੋਂ ਆਏ ਤੁਸੀਂ ਹਾਂ ਹੋਏ ਕਿੱਥੇ ਮੈਂ ਜਾ ਚੱਲ ਚੱਤ ਹੁੰਦੇ ਤੁਸੀਂ ਨਹੀਂ ਹੁੰਦੇ ਜਾਂ ਇੱਥੇ ਤੁਹਾਨੂੰ ਕਦੀ ਕੋਈ ਪ੍ਰਸ਼ਨ ਆਇਆ ਤੇ ਨਹੀਂ ਕੀਤਾ ਕਿਸੇ ਨੇ ਕੋਈ ਨਹੀਂ ਰੱਬ ਕੰਮ ਕਰਦਾ ਇਹੋ ਜਿਹਾ ਆਓ ਬੀਬੀ ਜੀ ਆਓ ਇੱਧਰ ਆਓ ਇੱਧਰ ਆਓ ਮੇਰਾ ਦਰਵਾਜ਼ਾ ਹੋਈ ਹੈ ਠੇਡ ਪਰ ਨੂੰ ਬੱਸ ਨੂੰ ਨਾਲ ਬਹੁਤ ਕੁਝ ਨਹੀਂ ਨਾਲੋ ਬਹੁਤ ਬੱਜ ਨਹੀਂ ਨਾਲੋ ਹਾਜਰ ਆਜੋ ਨਾਲ ਨਾਲ ਚੱਲੋ ਲੋ ਕੱਤ ਜੀ ਮਾਤਾ ਜੀ ਕੋਈ ਗੱਲ ਨਹੀਂ ਮਾਤਾ ਪਰਮੇਸ਼ਰ ਦਾ ਰੱਬ ਦੇ ਬੰਦੇ ਬੈਠੇ ਆ ਨਾ ਮਾਤਾ ਕਿਥੋਂ ਆਏ ਜੀ ਮੈਂ ਆਇਆ ਉਧਰ ਦੇ ਲੱਗੂ ਉਧਰ ਦੇ ਲੱਗੂ ਚੱਲਦੇ ਨਹੀਂ ਹਾਂਜੀ ਅੱਛੀ ਉੱਤੇ ਤੁਹਾਡੀ ਫੋਟੋ ਨਹੀਂ ਖਿੱਚੋ ਹਾਂ ਅੱਛਾ ਜੇ ਭਾਲ ਦੀ ਮੈਂ ਬੱਚਿਆਂ ਦੀ ਮਾਂ ਹਾਂ ਕੋਈ ਨਹੀਂ ਕੋਈ ਨਹੀਂ ਇਹ ਬਾਬਾ ਜੀ ਜੱਸਾ ਸਾਬ ਲਾਈਫ ਟਾਈਮ ਨਹੀਂ ਰਹਿਣਾ ਇਹਨਾਂ ਨੂੰ ਠੀਕ ਹੈ ਇਹ ਨਹੀਂ ਆ ਵੀ 1 ਮਹੀਨਾ ਦੇਤਾ 2 ਮਹੀਨੇ ਜਦੋਂ ਤੱਕ ਮਾਤਾ ਜੀਂਦੀ ਆ ਨਾ ਮਾਤਾ ਨੂੰ ਰੋਸ਼ਨ ਮਿਲਦਾ ਹੀ ਜਾਣਾ बच्चे पाल दिए मेरे ਘਰ ਆ ਗਏ ਕਿੰਨੀ ਦਿਨ ਹੋ ਗਈ ਮਾਦੇ ਤੋਂ ਰਛ ਲੈ ਜੀ ਹਾਂਜੀ ਸਾਲ ਹੋ ਗਏ ਸਾਲ ਹੋ ਗਿਆ ਕਦੀ ਮਨਾਂ ਤਾਂ ਨਹੀਂ ਕੀਤਾ ਕਿਸੇ ਨੇ ਇੱਕ ਵਾਰੀ ਦੇਖ ਦੋ ਵਾਰੀ ਦੇਖ ਨਹੀਂ ਨਹੀਂ ساری ਉਮਰ ਇੱਥੇ ਚੱਲਦੇ ਰਹਿਣਾ ਹਰ ਮਹੀਨੇ ਚੱਲਦਾ ਹਰ ਮਹੀਨੇ ਸਾਰਾ ਮਾਰਾ ਤਾਂ ਉਬਰ ਕਰ ਤੋਂ ਆਮੇ ਕੋਈ ਇਹਨੇ ਬੱਚਿਆਂ ਨਾਲ ਪੜਾਈ ਚਾਹੀਦਾ ਵੀ ਸਾਰਾ ਵੇਖਣਾ ਔਰ ਔਰ ਇਹ ਲੜੀ ਵੀ ਬਣੀ ਨਹੀਂ ਆਪਣੇ ਇੱਕ ਸਾਂਝੀ ਵਾਦਤ ਤਕਰੀਰ ਹੈਗੀ ਇਕੱਠੇ ਤੌਰ ਤੇ ਆਪਣੇ ਰਾਸ਼ਟਰਪਤੀ ਕੀ ਮੈਸੇਜ ਦੇਣਾ ਚਾਹੁੰਦੇ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਆਪਣੇ ਗੌਰਵ ਜੀ ਨੇ ਇੱਕਰ ਰਾਤ ਨੂੰ ਮੈਨੂੰ ਮਿਲੇ ਨੇ ਤੇ ਇਹਨਾਂ ਦੇ ਜਿਹੜੇ ਵਿਚਾਰ ਸੁਨੇ ਆ ਇਹਨਾਂ ਦੇ ਵਿਚਾਰ ਹੈ ਸਰਬ ਸੰਜੇ ਇਨਸਾਨੀਅਤ ਦੇ ਪ੍ਰਤੀ ਇਹਨਾਂ ਨੇ ਆਨੂ ਆਖਿਆ ਕਿ ਸਵੇਰੇ ਤੁਸੀਂ ਉੱਥੇ ਆਇਓ ਅਸੀਂ ਸੰਗਤ ਨੂੰ ਵੰਡਣਾ ਇੱਕ ਗੱਲ ਇਹਨਾਂ ਨੂੰ ਪੁੱਛਿਆ ਕਿ ਸਰਬ ਸੰਗਤ ਨੂੰ ਵੰਡਣਾ ਜੀ ਕਿ ਕੱਲੇ ਕ੍ਰਿਸਚਨ ਭਾਈਚਾਰੇ ਨੂੰ ਵੰਡਣਾ ਉਹ ਕਹਿੰਦੇ ਕਿ ਕੱਲੇ ਕੱਲੇ ਜੀ ਕੋ ਇੱਥੇ ਆ ਕੇ ਪੁੱਛਿਆ ਜੀ ਕਿ ਤੁਸੀਂ ਚਰਚ ਕਿਹੜਾ ਕਿਹੜਾ ਆ ਰਹੇ ਤੇ ਕਿਹੜਾ ਨਹੀਂ ਆ ਰਹੇ ਕੋਈ ਮੰਦਰ 'ਚ ਜਾਣ ਵਾਲਾ ਇੱਥੇ ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ ਕੋਈ ਚਰਚ 'ਚ ਜਾਣ ਵਾਲਾ ਅਹੀਂ ਕਹਿੰਦੇ ਕਿ ਸੰਗਤ ਰੂਪੀ ਸੰਗਤ ਨੂੰ ਬੁਲਾ ਕੇ ਇੱਥੇ ਜੋ ਵੀ ਇਨਾਂ ਕੋ ਜੋ ਵੀ ਸਰਦਾ ਪੁੱਜਦਾ ਉਹ ਦੇਰੇ ਨੇ ਉਹਨਾਂ ਨੂੰ ਤੇ ਗੁਰੂ ਨਾਨਕ ਸਾਹਿਬ ਦਾ ਲੰਗਰ 20 ਰੁਪਏ ਦਾ ਜਿਹੜਾ ਚੱਲਿਆ ਆ ਰਿਹਾ ਨਾ ਉਹਦੀ ਬਰਕਤ ਆ ਤੇ ਗੁਰਨਾਨਕ ਦੇ ਸਿੱਖ ਦਾ ਫਰਜ ਆ ਜਿੱਥੇ ਵੀ ਇਨਸਾਨੀਅਤ ਦਾ ਕੰਮ ਹੁੰਦਾ ਵੇ ਜਿੱਥੇ ਵੀ ਇਨਸਾਨੀਅਤ ਦਾ ਧਰਮ ਨਭੋਂਦਾ ਵੇ ਕੋਈ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ ਤੇ ਜਿੱਥੇ ਕੋਈ ਔਰੰਗਜ਼ੇਬ ਵਾਂਗੂ ਜ਼ਬਰਦਸਤੀ ਧਰਮ ਪਰ ਵਰਤਨ ਕਰਵਾਉਂਦਾ ਵੇ ਫਿਰ ਦਸਮ ਪਾਤਸ਼ਾਹ ਦੇ ਸਿੰਘ ਵਾਂਗੂ ਉਹਦਾ ਸੋਧਾ ਲਾਉਣਾ ਵੀ ਗੁਰੂ ਨਾਨਕ ਦੇ ਸਿੰਘ ਦਾ ਗੁਰੂ ਨਾਨਕ ਦੇ ਸਿੱਖ ਦਾ ਤੇ ਦਸਮ ਪਾਤਸ਼ਾਹ ਦੇ ਸਿੰਘ ਦਾ ਫਰਜ਼ ਆ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਜਦ ਤੱਕ ਤੁਸੀਂ ਇਨਸਾਨੀਅਤ ਦੇ ਰਾਹ 'ਤੇ ਚੱਲਦੇ ਰਹੋਗੇ ਅਸੀਂ ਤੁਹਾਡੇ ਦੇ ਆਪਣਾ ਆਪ ਵੀ ਵਾਰ ਦਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਾਨੀ ਤੋਂ ਬੱਸ ਦੇਖੀ ਕਿ ਸੰਦੀ ਵਾਕ ਦਾ ਤੌਰ ਤੇ ਅਸੀਂ ਮੈਸੇਜ ਦੇ ਨੂੰ ਇਥੇ ਪਹੁੰਚੀ ਹੈਗੀ ਉਹਨਾਂ ਉਹ ਲੋਕਾਂ ਨੂੰ ਕੀ ਆਪਣੇ ਸੰਦੇਸ਼ ਦੇਣਾ ਚਾਹੁੰਗੇ ਜਿਹੜੇ ਕਿ ਸੰਦੀ ਵਾਕ ਤੇ ਲੈ ਕੇ ਆਪਣੇ ਕਿਤੇ ਢਾਲ ਨੇ ਕੁਛ ਕਰੀਆਂ ਇਹ ਜੀ ਤੱਕ ਤੱਕ ਕਿਤੇ ਨੇ ਕਿਤੇ ਹੈਗੀਆਂ ਜਿਹੜੀ ਆਪਣੇ ਦੇਖੋ ਜੀ ਕਿ ਹੈ ਬਹੁਤ ਲੋਕਾਂ ਦਾ ਇਹ ਕੰਮ ਹੈ ਕਿ ਨਫਰਤ ਦਾ ਬੀਜ ਬੋ ਕੇ ਉਹ ਆਪਣੇ ਦੁਕਾਨਾਂ ਸਜਾਉਣੀਆਂ ਚਾਹੁੰਦੇ ਨੇ ਤੇ ਜਿਹੜੇ ਜਿਹੜੇ ਨਫਰਤ ਦਾ ਬੀਜ ਬੋਣਗੇ ਅਸੀਂ ਉਹ ਨਫਰਤ ਦੇ ਬੀਜ ਜੜੋ ਪੁੱਟ ਦਾਂਗੇ ਅਸੀਂ ਸਿਰਫ ਪਿਆਰ ਦਾ ਸੰਦੇਸ਼ਾ ਲੈ ਕੇ ਆਏ ਆਂ ਅਸੀਂ ਇਨਸਾਨੀਅਤ ਦਾ ਸੰਦੇਸ਼ਾ ਲੈ ਕੇ ਆਏ ਆਂ ਤੇ ਜਿਹੜਾ ਜ਼ੁਲਮ ਕਰੇਗਾ ਉਹ ਜ਼ੁਲਮ ਦੀਆਂ ਵੀ ਜੜਾਂ ਅਸੀਂ ਮੁਰਦ ਤੋਂ ਪੁੱਟ ਦਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਰਜੇਸ਼ ਸਿੰਘ ਹੈ ਰਜੇਸ਼ ਸਿੰਘ ਬੱਗਾ ਇਹ ਮੇਰੇ ਛੋਟੇ ਵੀਰ ਨੇ ਗੌਰਵ ਜੀ ਇਹਨਾਂ ਦੇ ਜਦੋਂ ਵਿਚਾਰ ਸੁਨੇ ਮੈਂ ਫਿਰ ਗੱਲ ਕਰਨ ਲੱਗਾ ਇਹਨਾਂ ਦੇ ਵਿਚਾਰ ਸ਼ੀਤਲ ਜਿਵੇਂ ਜਲ ਹੁੰਦਾ ਨਾ ਠੰਡਾ ਜਲ ਕਿਸੇ ਦੀ ਨਫ਼ਰਤ ਦੀ ਅੱਗ ਨੂੰ ਉੱਤੇ ਪਾ ਦੀ ਅੱਗ ਦੇ ਉੱਤੇ ਪਾ ਦੀ ਜੋ ਜਲ ਤੇ ਠੰਡਕ ਪੰਚਾ ਦਿੰਦਾ ਨਾ ਇਹਨਾਂ ਦੇ ਵਿਚਾਰ ਵੀ ਉਸ ਤਰ੍ਹਾਂ ਦੇ ਨੇ ਮੈਂ ਤੁਹਾਨੂੰ ਸਾਰੇ মিডিਆ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਬਾਈਟਸ ਇਹਨਾਂ ਦੇ ਜਿਹੜੇ ਵੀ ਕਾਰਜ ਦਿਨ ਰਾਤ ਕਰਦੇ ਨੇ ਉਹ ਤੁਸੀਂ ਇੱਕ ਇੱਕ ਹਿੰਦੁਸਤਾਨ ਦੀ ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਤੱਕ ਜਾਣੇ ਚਾਹੀਦੇ ਨੇ ਕਿਉਂਕਿ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਤੇ ਜੇ ਕਿਸੇ ਨੇ ਗਲਤ ਕਰਨਗੇ ਤੇ ਸਭ ਤੋਂ ਪਹਿਲਾਂ ਅਸੀਂ ਆ ਕੇ ਇਹਨਾਂ ਨੂੰ ਡੱਕਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਗੌਰਵ ਜੀ ਅੱਜ ਇੱਥੇ ਲੋਕਾਂ ਦਾ ਇਕੱਠ ਹੋਇਆ ਹੈ ਤੇ ਸਿੱਖ ਜਥੇਬੰਦੀਆਂ ਵੀ ਆਈਆਂ ਨੇ ਤੇ ਕੀ ਕਰ ਰਹੇ ਹੋ ਅੱਜ ਸਰ ਨੂੰ ਮੇਰੇ ਵੱਲ ਜੈਮਸੀ ਦੀ ਅੱਜ ਮੈਂ ਬਹੁਤ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਸਾਡੇ ਵੱਡੇ ਭਰਾ ਸਾਡੇ ਕੋ ਆਏ ਨੇ ਜਿਨ੍ਹਾਂ ਦੇ ਵਿੱਚ ਸਾਡੇ ਜੱਸਾ ਸਾਹਿਬ ਵੀ ਸਾਡੇ ਕੋ ਖੜੇ ਨੇ ਸਾਡੇ ਹਰਪ੍ਰੀਤ ਜੀ ਸਾਡੇ ਭਾਈ ਸਾਹਿਬ ਵੱਡੇ ਭਰਾ ਸਾਡੇ ਸਾਰੇ ਖੜੇ ਨੇ ਅਸੀਂ ਸਾਂਝੀ ਵਾਰਤਾ ਦਾ ਸੰਦੇਸ਼ ਦੇਣ ਲਈ ਇੱਥੇ ਖਾਸ ਇਕੱਠੇ ਹੋਏ ਆਂ ਦੇਖੋ ਸਿੱਖ ਭਾਈਚਾਰਾ ਸਾਡਾ ਜਿਹੜਾ ਹੈਗਾ ਬੜੇ ਵਧੀਆ ਸਾਡੇ ਭਰਾ ਨੇ ਵੱਡੇ ਭਰਾ ਨੇ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਭਰਾ ਨੇ ਸਾਡੇ ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਆਂ ਔਰ ਕਰਦੇ ਰਵਾਂਗੇ ਅੱਜ ਦੇਖੋ ਤੁਸੀਂ ਹਰ ਵਰਗ ਦੇ ਲੋਕਾਂ ਨੂੰ ਇੱਥੇ ਬੁਲਾਇਆ ਗਿਆ ਵਾ ਹਰ ਮਹੀਨੇ ਇਹਨਾਂ ਨੂੰ ਬੁਲਾ ਕੇ ਰਾਸ਼ਨ ਦਿੱਤਾ ਜਾਂਦਾ ਵਾ ਕਿਸੇ ਦੀ ਇੱਥੇ ਧਰਮ ਜਾਤ ਨਹੀਂ ਪੁੱਛੀ ਜਾਂਦੀ ਔਰ ਮਨੁੱਖਤਾ ਦੇ ਲਈ ਕੰਮ ਕੀਤਾ ਜਾਂਦਾ ਵਾ ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਅਸੀਂ ਲੋਕ ਆਂ ਸਾਡੇ ਵਿੱਚ ਕੋਈ ਧਰਮਵਾਦ ਨਹੀਂ ਹੈਗਾ ਕੋਈ ਇੱਠੇ ਆ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਵਾਂਗੇ ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਵਾਂਗੇ ਸਾਰਨ ਜਮਸੀ ਤੇ ਜੇ ਤੁਹਾਨੂੰ ਤੁਹਾਡੇ ਤੋਂ ਕਿਸੇ ਨੂੰ ਮਦਦ ਚਾਹੀਦੀ ਹੋ ਉਹ ਪੰਜਾਬ ਦੇ ਹੋਣਾ ਚਾਹੀਦਾ ਸਰ ਪੂਰੇ ਨਹੀਂ ਜਿੱਥੇ ਦਾ ਮਰਜ਼ੀ ਜਿੱਥੋਂ ਦਾ ਮਰਜ਼ੀ ਹੋਵੇ ਜੀ ਪੂਰੇ ਇੰਡੀਆ ਦੇ ਵਿੱਚੋਂ ਜਿੱਥੋਂ ਮਰਜ਼ੀ ਲੋਕ ਆ ਸਕਦੇ ਨੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਤਮਿਕ ਪਿਤਾ ਪਾਸੰਗਨੂ ਲਾਜੀ ਨੇ ਕਿਹਾ ਸੀ ਵੀ ਮੈਂ ਜਿਹੜੇ ਮੇਰੇ ਗਰੀਬ ਭੈਣ ਭਰਾਵਾ ਬਰਸਾਤਾ ਦੇ ਦੇ ਨੇ ਉਹਨਾਂ ਦੇ ਘਰ ਦੀਆਂ ਛੱਤਾਂ ਜਿਹੜੀਆਂ ਮੈਂ ਬਦਲਾ ਕੇ ਦਵਾਂਗਾ ਘਰ ਬਣਾ ਕੇ ਦਵਾਂਗਾ ਉਹ ਚ ਉਹਨਾਂ ਨੇ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਸੀ ਵੀ ਕੋਈ ਸਿੱਖ ਭਾਈਚਾਰੇ 'ਚ ਹੋਣ ਸਾਡੇ ਭਰਾ ਕੋਈ ਅਸੀ ਭਾਈਚਾਰੇ 'ਚ ਹੋਣ ਕੋਈ ਹਿੰਦੂ ਭਾਈਚਾਰੇ 'ਚ ਹੋਣ ਇਹ ਨਹੀਂ ਵੀ ਅਸੀਂ ਸਾਡੇ ਕੱਲੇ ਕ੍ਰਿਸ਼ਨਾ ਦੇ ਲਈ ਅਸੀਂ ਹੈਗੇ ਆਵਾ ਵੀ ਸਾਈ ਭਾਈਚਾਰੇ ਨੂੰ ਅਸੀਂ ਰਾਸ਼ਨ ਦੇ ਰਹੇ ਆਂ ਜਾਂ ਰਾਜ ਸਾਈ ਭਾਈਚਾਰੇ ਦੇ ਘਰ ਬਣਾ ਕੇ ਦੇ ਰਹੇ ਆਂ ਅਸੀਂ ਸਾਰੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚ

ਜਿਹੜੇ ਜੁਸਮਾਤੀ ਉਹਨਾਂ ਸੇਵਾਈ ਤੇ ਪੜ੍ਹਾਈ ਦਾ ਵੀ ਪਰਰੇ ਜੀ ਹਮਾਰੇ ਕਿੰਨੇ ਕਿਉਂਕਿ ਐਜੂਕੇਸ਼ਨ ਦੇ ਦਾਂਗੇ ਨਾ ਪਕੇ ਨੂੰ ਉਹਨੂੰ ਕਿਹਦੇ ਲੋੜ ਨਹੀਂ ਪਈ ਉਹ ਫਿਰ ਵੰਡੇਗਾ ਫਿਰ ਲੱਗੂ ਹਾਰੇ ਕਿਤੇ ਨਾਲ ਹੀ ਜਵਾਬ ਨਹੀਂ ਦੇ ਦਿੰਦੇ ਜੁਗਾਂ ਜੁਗੰਤਰ ਖਾਏਗਾ ਜੁਰਬਾਰੀ ਘੈਰੀ ਬਿਲਕੁਲ ਦਵਾਂਗੇ ਤੇ ਕਿਸ ਨੂੰ ਕੋਈ ਜੇਬ ਚ ਪਾਉਗਾ ਬਿਲਕੁਲ ਉਹ ਲੜੇ ਜਾਂਦੇ ਅਸੀਂ ਲੜੀ ਜੀ ਉਹਦਾ ਖਜ਼ਾਨਾ ਮੁਕਦਾ ਅਸੀਂ ਇੱਕ ਦੂਜੇ ਨਾਲ ਲੜੀ ਮਰੀ ਜਾਂਦੇ ਆ ਉਹ ਐ ਕਰਦਾ ਉਹ ਐ ਕਰਦਾ ਜਿੰਦਾ ਬਗਾ